ਟਾਟਾ ਗਰੁੱਪ ਦੀ ਮਲਕੀਅਤ ਵਾਲੀ ਏਅਰ ਇੰਡੀਆ ਏਅਰਲਾਈਨ ਦੇ ਵੱਲੋਂ ਵੱਡਾ ਫੈਸਲਾ ਲਿਆ ਗਿਆ, ਜਿੱਥੇ 12 ਜੂਨ ਨੂੰ ਅਹਿਮਦਾਬਾਦ ਤੋਂ ਗੈਟਵਿਕ ਜਾ ਰਹੀ ਇਹ ਬੋਇੰਗ ਦੀ ਜੋ ਫਲਾਈਟ ਸੀ ਹਾਦਸਾਗ੍ਰਸਤ ਹੁੰਦੀ ਹੈ, ਜਿਸ ਦੇ ਵਿੱਚ ਤਕਰੀਬਨ 241 ਯਾਤਰੀਆਂ ਸਮੇਤ ਦੱਸ ਦਈਏ ਕਿ 271 ਲੋਕ ਜੋ ਸੀ ਇਸ ਹਾਦਸੇ ਦੇ ਵਿੱਚ ਮਾਰੇ ਜਾਂਦੇ ਨੇ। ਹਾਲਾਂਕਿ ਇੱਕ ਵਿਅਕਤੀ ਜੋ ਸੀ ਇਸ ਹਾਦਸੇ ਦੇ ਵਿੱਚ ਬਚ ਵੀ ਗਿਆ ਸੀ, ਪਰ ਹੁਣ ਇਸ ਏਅਰਲਾਈਨ ਦੇ ਵੱਲੋਂ ਦੱਸ ਦਈਏ ਕਿ ਇੱਕ ਵੱਡਾ ਫੈਸਲਾ ਲਿਆ ਗਿਆ ਹੈ। ਦੱਸ ਦਈਏ ਕਿ ਏਅਰ ਇੰਡੀਆ ਦੀ ਏਅਰਲਾਈਨ ਦੇ ਵੱਲੋਂ ਇਹ ਫੈਸਲਾ ਕੀਤਾ ਗਿਆ ਹੈ ਕਿ ਜੋ ਅੰਤਰਰਾਸ਼ਟਰੀ ਵੱਡੇ ਜਹਾਜ਼ ਸੀ, ਉਹਨਾਂ ਦੇ ਸੰਚਾਲਨ ਦੇ ਵਿੱਚ 15% ਦੀ ਕਟੌਤੀ ਜੋ ਹੈ ਉਹ ਏਅਰਲਾਈਨ ਦੇ ਵੱਲੋਂ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਤਕਰੀਬਨ 20 ਜੂਨ ਤੋਂ ਇਹ ਜੋ ਕਟੌਤੀ ਹੈ 15% ਜੋ ਕੀਤੀ ਜਾ ਰਹੀ ਹੈ, ਇਹ ਜੁਲਾਈ ਦੇ ਮੱਧ ਵਿੱਚ ਜਾ ਕੇ ਜੋ ਹੈ ਉਹ ਲਾਗੂ ਰਹੇਗੀ। ਤਕਰੀਬਨ ਇੱਕ ਮਹੀਨਾ ਇਹ ਕਟੌਤੀ ਜੋ ਹੈ 15% ਦੀ ਉਹ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਇਸ ਦੀ ਵਜ੍ਹਾ ਜੋ ਹੈ ਉਹ ਦੱਸੀ ਜਾ ਰਹੀ ਹੈ ਕਿਉਂਕਿ ਏਅਰਲਾਈਨ ਦੇ ਜੋ ਵੀ ਜਹਾਜ਼ ਸੀ, ਵੱਡੇ ਜਹਾਜ਼ ਜੋ ਅੰਤਰਰਾਸ਼ਟਰੀ ਉਡਾਨਾਂ ਭਰਦੇ ਸੀ, ਉਹਨਾਂ ਦੇ ਸੰਚਾਲਨ ਵਿੱਚ ਕਈ ਤਰ੍ਹਾਂ ਦੀਆਂ ਪਰੇਸ਼ਾਨੀਆਂ ਸਾਹਮਣੇ ਆ ਰਹੀਆਂ ਸੀ। ਸੁਰੱਖਿਆ ਨੂੰ ਲੈ ਕੇ ਕਈ ਤਰੀਕੇ ਦੀਆਂ ਕਹਿ ਦਈਏ ਕਿ ਦਿੱਕਤਾਂ ਆ ਰਹੀਆਂ ਸੀ ਸੰਚਾਲਨ ਨੂੰ ਲੈ ਕੇ, ਜਿਸ ਤੋਂ ਬਾਅਦ ਹੁਣ ਏਅਰਲਾਈਨ ਦੇ ਵੱਲੋਂ ਇਹ ਫੈਸਲਾ ਕੀਤਾ ਗਿਆ ਹੈ ਕਿ ਅੰਤਰਰਾਸ਼ਟਰੀ ਵੱਡੇ ਜਹਾਜ਼ਾਂ ਦੀ ਜੋ 15% ਜੋ ਸੰਚਾਲਨ ਹੁੰਦਾ ਸੀ, ਉਸ ਦੇ ਵਿੱਚ 15% ਦਾ ਕਟੌਤੀ ਜੋ ਹੈ ਉਹ ਕੀਤੀ ਜਾ ਰਹੀ ਹੈ। ਸੁਰੱਖਿਆ ਜਾਂਚਾਂ ਦੇ ਵਿੱਚ ਜੋ ਰੁਕਾਵਟਾਂ ਆ ਰਹੀਆਂ ਸੀ, ਉਹਨਾਂ ਬਾਰੇ ਪਤਾ ਕਰਨ ਦੇ ਲਈ ਕਿ ਇਹ ਰੁਕਾਵਟਾਂ ਕਿਉਂ ਆ ਰਹੀਆਂ ਨੇ, ਕਿਉਂਕਿ ਪਿਛਲੇ 6 ਦਿਨਾਂ ਦੇ ਵਿੱਚ ਏਅਰ ਇੰਡੀਆ ਦੇ ਤਕਰੀਬਨ 83 ਅੰਤਰਰਾਸ਼ਟਰੀ ਉਡਾਨਾਂ ਜੋ ਸੀ ਉਹ ਰੱਦ ਕਰ ਦਿੱਤੀਆਂ ਗਈਆਂ ਤੇ ਇਹਨਾਂ ਦੀ ਵਜ੍ਹਾ ਸਿਰਫ ਸਿਕਿਉਰਿਟੀ ਚੈੱਕ ਸੀ। ਕਈ ਤਰੀਕੇ ਨਾਲ ਤਕਨੀਕੀ ਖਰਾਬੀਆਂ ਜੋ ਸੀ ਉਹ ਸਾਹਮਣੇ ਆ ਰਹੀਆਂ ਸੀ, ਜਿਸ ਤੋਂ ਬਾਅਦ ਇੱਕ ਤੋਂ ਬਾਅਦ ਇੱਕ ਅੰਤਰਰਾਸ਼ਟਰੀ ਉਡਾਨਾਂ ਜੋ ਸੀ ਉਹ ਰੱਦ ਕਰਨੀਆਂ ਪੈ ਰਹੀਆਂ ਸੀ। ਤੇ ਹੁਣ ਏਅਰਲਾਈਨ ਦੇ ਵੱਲੋਂ ਇਹ ਵੱਡਾ ਫੈਸਲਾ ਲਿਆ ਗਿਆ ਹੈ ਕਿ ਜੋ ਵੀ ਵੱਡੇ ਅੰਤਰਰਾਸ਼ਟਰੀ ਜਹਾਜ਼ ਜੋ ਸੀ, ਜੋ ਅੰਤਰਰਾਸ਼ਟਰੀ ਉਡਾਨਾਂ ਭਰਦੇ ਸੀ, ਉਹਨਾਂ ਦੇ ਸੰਚਾਲਨ ਦੇ ਵਿੱਚ 15% ਦੀ ਕਟੌਤੀ ਜੋ ਹੈ ਉਹ ਏਅਰਲਾਈਨ ਦੇ ਵੱਲੋਂ ਜੋ ਹੈ ਉਹ ਕੀਤੀ ਜਾ ਰਹੀ ਹੈ। 20 ਜੂਨ ਤੋਂ ਇਹ ਕਟੌਤੀ ਲਾਗੂ ਹੋਵੇਗੀ ਤੇ ਜੁਲਾਈ ਦੇ ਮੱਧ ਵਿੱਚ ਇਹ ਕਟੌਤੀ ਜੋ ਹੈ ਉਦੋਂ ਤੱਕ ਲਾਗੂ ਰਹੇਗੀ। ਤਾਂ ਏਅਰਲਾਈਨ ਦੇ ਵੱਲੋਂ ਇਹ ਵੱਡਾ ਫੈਸਲਾ ਜੋ ਹੈ ਉਹ ਲਿਆ ਗਿਆ ਹੈ।